ਕੁੱਟਮਾਰ ਕਰਨੀ, ਬਸ ਗੰਨ ਪੁਆਇੰਟ ਲੈ ਕੇ ਆਉਣੇ ਮਾਫੀ ਵਾਲਿਆਂ ਨੇ, ਘਰੇ ਫੋਨ ਕਰਾਉਣਾ ਵੀ ਘਰੇ ਫੋਨ ਕਰੋ ਅਤੇ ਪੈਸੇ ਮੰਗਵਾਓ, ਪੇਮੈਂਟ ਕਰਾਓ ਤਾਂ ਅੱਗੇ ਭੇਜਾਂਗੇ ਤੁਹਾਨੂੰ। ਕੋਲੰਬੀਆ ਦੇ ਬਾਰਡਰ ਇੱਕ ਕਪੂਰ ਗੰਨਾ ਨਾਮ ਦਾ ਟਾਪੂ ਆਉਂਦਾ, ਸਾਨੂੰ ਉੱਥੇ ਰੱਖਿਆ ਗਿਆ 4 ਮਹੀਨੇ ਅੰਦਰ ਬੰਦ ਕਰਕੇ। ਸਾਨੂੰ ਉੱਥੇ ਪੈਸੇ ਦੀ ਮੰਗ ਕੀਤੀ ਗਈ ਅਤੇ ਨਾ ਰੋਟੀ ਨਾ ਪਾਣੀ ਕੁਛ ਵੀ ਨਹੀਂ ਸਾਨੂੰ। ਡੌਂਕਰ ਹੈਗਾ ਜ਼ੁਬੇਰ ਖਾਨ, ਇੱਕ ਪਾਕਿਸਤਾਨ ਦਾ, ਸਪੇਨ 'ਚ PR ਹੈ। ਉਹ ਸਪੇਨ ਤੋਂ ਡੌਂਕਰ ਉਹ ਸਾਰੀ ਕੰਮ ਗੱਲਬਾਤ ਕਰਦਾ ਉਹ।
ਅੱਜ ਕੱਲ੍ਹ ਦੇਖਿਆ ਜਾਂਦਾ ਹੈ ਪੰਜਾਬ ਦੀ ਬਹੁਤ ਸਾਰੀਆਂ ਇੱਦਾਂ ਦੀ ਵੀਡੀਓ ਆਉਂਦੀਆਂ ਜਿਸ ਦੇ ਵਿੱਚ ਪੰਜਾਬ ਦੇ ਨੌਜਵਾਨ ਜਿਹੜੇ ਬਾਹਰਲੇ ਦੇਸ਼ਾਂ ਵਿੱਚ ਚਲੇ ਜਾਂਦੇ ਨੇ, ਬਹੁਤ ਸਾਰੇ ਦੋ ਨੰਬਰ ਦੇ ਵਿੱਚ ਜਾਂਦੇ ਨੇ ਡੌਂਕੀਆਂ ਲਾ ਕੇ, ਪਰ ਇੱਦਾਂ ਦੀ ਵੀਡੀਓ ਆਉਂਦੀਆਂ ਨੇ ਜਿਸ ਦੇ ਵਿੱਚ ਰਸਤੇ ਦੇ ਵਿੱਚ ਕਈ ਲੋਕ ਨੌਜਵਾਨ ਫਸ ਜਾਂਦੇ ਨੇ, ਕੁੱਟਮਾਰ ਹੁੰਦੀ ਹੈ ਡੌਂਕਰਾਂ ਵੱਲੋਂ ਜਾਂ ਤਾਂ ਫਿਰ ਰਸਤੇ 'ਚ ਹੀ ਮੌਤ ਹੋ ਜਾਂਦੀ ਹੈ। ਸੋ ਅੱਜ ਸਾਡੇ ਨਾਲ ਨੌਜਵਾਨ ਮੌਜੂਦ ਹੈ ਜਿਹੜਾ ਪੰਜਾਬ ਤੋਂ ਗਏ ਸੀ ਕੁਝ ਮਹੀਨੇ ਪਹਿਲਾਂ, America ਜਾਣ ਦੇ ਲਈ ਗਏ ਸੀ, ਪਰ ਰਸਤੇ ਦੇ ਵਿੱਚ ਕਿਵੇਂ ਰੁਕੇ ਤੇ ਕਿਸ ਤਰ੍ਹਾਂ ਡੌਂਕਰਾਂ ਨੇ ਉਹਨਾਂ ਦੇ ਨਾਲ ਧੱਕੇਸ਼ਾਹੀ ਕੀਤੀ, ਕੁੱਟਮਾਰ ਕੀਤੀ, ਸੋ ਤਮਾਮ ਗੱਲਾਂ ਬਾਤਾਂ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਨਾਂ ਤੁਹਾਡਾ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਗੁਰਪ੍ਰੀਤ ਸਿੰਘ। ਕਿੱਥੇ ਰਹਿੰਦੇ ਹੋ ਤੁਸੀਂ?
ਅਸੀਂ ਫਿਰੋਜ਼ਪੁਰ ਜ਼ਿਲ੍ਹਾ ਸਾਡਾ ਸਰ।
ਅੱਛਾ, ਕੀ ਕੀ ਘਟਨਾ ਹੋਈ ਸੀ? ਕਿੰਨੇ ਚਿਰ ਪਹਿਲਾਂ ਗਏ ਸੀ ਤੁਸੀਂ, ਯਾਨੀ America ਜਾਣਾ ਸੀ, ਫਿਰ ਡੌਂਕੀ ਰਾਹੀਂ ਤੁਸੀਂ ਗਏ, ਕੀ ਪੂਰੀ ਘਟਨਾ ਹੋਈ?
ਮੈਂ 2024 3 ਸਤੰਬਰ ਨੂੰ ਇੱਥੋਂ ਸਾਡੀ ਫਲਾਈਟ ਸੀਗੀ ਬੰਬੇ ਦੀ। ਬੰਬੇ ਸਾਨੂੰ ਇਹਨਾਂ ਅੱਗੇ ਭੇਜਿਆ ਗਿਆ। ਅੱਜ ਤੋਂ 10 ਮਹੀਨੇ ਪੁਰਾਣੀ ਗੱਲ ਹੈ ਜੀ। ਸਾਨੂੰ ਇਹਨਾਂ ਏਜੰਟ ਜੋਧਾ ਜਗੀਰ ਸਿੰਘ ਜੋਧਾ ਸ਼ਾਹਕੋਟ ਤੋਂ ਹੈ ਜੀ, ਜਲੰਧਰ ਤੋਂ, ਜੋ ਕਿ ਏਜੰਟ ਹੈ, 2 ਨੰਬਰ ਦਾ ਕੰਮ ਕਰਦੇ। ਸਾਨੂੰ ਉਹਨਾਂ 1 ਨੰਬਰ ਦਾ ਵਾਅਦਾ ਕੀਤਾ 25 ਦਿਨ 'ਚ America ਪਹੁੰਚਾਵਾਂਗੇ ਅਤੇ ਸਾਡੀ ਪੂਰੀ ਜ਼ਿੰਮੇਵਾਰੀ ਹੋਵੇਗੀ, ਰੋਟੀ ਪਾਣੀ ਦੀ ਕੋਈ ਤੁਹਾਨੂੰ ਦਿੱਕਤ ਨਹੀਂ ਆਵੇਗੀ, ਇੱਕ ਨੰਬਰ ਪਹੁੰਚਾਵਾਂਗੇ ਇਹ ਵਧੀਆ ਤਰੀਕੇ ਨਾਲ। ਅਤੇ ਸਾਡੇ ਤੋਂ 32 40-40 ਲੱਖ ਰੁਪਏ 'ਚ ਗੱਲ ਹੋਈ ਸੀਗੀ। ਸਾਡੇ ਤੋਂ ਇਹਨਾਂ 32 ਲੱਖ ਰੁਪਈਆ ਪੇਮੈਂਟ ਪਹਿਲਾਂ ਕਲੀਅਰ ਕਰਾ ਲਈ ਸੀਗੀ ਅਤੇ ਸਾਨੂੰ ਤੋਰਿਆ ਗਿਆ। ਜਦੋਂ ਸਾਨੂੰ ਫਲਾਈਟ 'ਚ ਪਾਇਆ, ਕਹਿੰਦੇ 1 ਨੰਬਰ ਵੀਜ਼ਾ ਹੋਊਗਾ, ਫਲਾਈਟ ਨੂੰ ਜਾਓਗੇ। ਸਾਡੀ ਫਲਾਈਟ ਸਿਰਫ ਇੱਕ ਦੋ ਦਿਨ, ਇੱਕ ਇਹ 24 ਘੰਟੇ ਚੱਲੀ ਫਲਾਈਟ, ਸਾਨੂੰ ਇਹਨਾਂ ਰਸਤੇ 'ਚ ਉਤਾਰ ਦਿੱਤਾ ਗਿਆ ਸਟੇ ਲੈ ਕੇ ਅਤੇ ਉਸ ਤੋਂ ਬਾਅਦ ਸਾਡੀ ਅੱਗੇ ਸਾਰੀ ਡੌਂਕੀ ਸ਼ੁਰੂ ਹੋਈ ਹੈ ਜੀ। ਹਾਂਜੀ, ਸਾਨੂੰ ਡੌਂਕੀ ਰਾਹੀਂ ਰਾਤ ਦਾ ਪਨਾਮਾ ਜੰਗਲ 'ਚ ਰੱਖਿਆ ਗਿਆ। ਕੋਲੰਬੀਆ 'ਚੋਂ ਸਾਨੂੰ ਬੱਸਾਂ ਟੈਕਸੀਆਂ ਰਾਹੀਂ ਅੱਗੇ ਲੈ ਗਿਆ ਜੀ।
ਇਸ ਟਾਈਮ ਤੁਸੀਂ ਕਿਹਾ ਉੱਥੇ ਜੰਗਲਾਂ ਦੇ ਵਿੱਚ ਰੱਖਿਆ ਗਿਆ ਡੌਂਕਰਾਂ ਵੱਲੋਂ, ਕਿੱਦਾਂ ਦਾ ਮਾਹੌਲ ਸੀ ਉਸ ਸਮੇਂ ਉੱਥੇ? ਤੁਹਾਨੂੰ ਪਤਾ ਨਹੀਂ ਸੀ? ਤੁਹਾਡੇ ਵੱਲੋਂ ਏਜੰਟਾਂ ਨਾਲ ਗੱਲਬਾਤ ਨਹੀਂ ਹੋਈ ਜਾਂ ਪਰਿਵਾਰਾਂ ਨਾਲ ਨਹੀਂ ਗੱਲਬਾਤ ਹੋਈ ਤੁਹਾਡੇ?
ਏਜੰਟ ਸਾਡਾ ਫੋਨ ਹੀ ਨਹੀਂ ਸਰ ਚੱਕਦੇ ਸੀਗੇ। ਸਾਨੂੰ ਫੋਨ ਦਿੰਦੇ ਸੀਗੇ ਬਸ ਗੱਲ ਕਰਨ ਲਈ, ਘਰੇ ਗੱਲ ਕਰੋ, ਹਾਂ ਠੀਕ ਆ, ਬਸ ਪੈਸੇ ਮੰਗਵਾਓ ਅਤੇ ਅੱਗੇ ਜਾਓ। ਸਾਡੇ ਨਾਲ ਏਜੰਟ ਨਾਲ ਕੋਈ ਪੁੱਛਣਾ ਸੀਗਾ ਨਹੀਂ, ਤੁਸੀਂ ਅੱਗੇ ਸਹੀ ਜਾ ਰਹੇ ਹੋ, ਸੇਫ ਹੋ, ਸੇਫ ਹੋ। ਪਰ ਸਾਨੂੰ ਜੰਗਲਾਂ ਵਿੱਚ ਰੱਖਿਆ ਗਿਆ, ਰੋਟੀ ਪਾਣੀ ਤੋਂ ਬਹੁਤ ਤੰਗ ਕੀਤਾ। ਕਈ ਰਾਤਾਂ ਅਸੀਂ ਭੁੱਖੇ ਸੁੱਤੇ, ਸਾਨੂੰ ਨਾ ਰੋਟੀ ਨਾ ਪਾਣੀ, ਕਮਰੇ 'ਚ ਬੰਦ ਕਰ ਦੇਣਾ, ਪਾਸਪੋਰਟ ਫੋਨ ਛੀਨ ਲੈਣੇ ਵੀ ਕਿਤੇ ਭੱਜ ਨਾ ਸਕਣ ਇਹ। ਕੁੱਟਮਾਰ ਕਰਨੀ, ਬਸ ਗੰਨ ਪੁਆਇੰਟ ਲੈ ਕੇ ਆਉਣੇ ਮਾਫੀ ਵਾਲਿਆਂ ਨੇ, ਘਰੇ ਫੋਨ ਕਰਾਉਣਾ ਵੀ ਘਰੇ ਫੋਨ ਕਰੋ ਅਤੇ ਪੈਸੇ ਮੰਗਵਾਓ, ਪੇਮੈਂਟ ਕਰਾਓ ਤਾਂ ਅੱਗੇ ਭੇਜਾਂਗੇ ਤੁਹਾਨੂੰ।
ਕਿੰਨੇ ਪੈਸੇ ਦੀ ਡਿਮਾਂਡ ਕੀਤੀ ਜਾਂਦੀ ਸੀ?
ਡਿਮਾਂਡ ਕੀਤੀ ਗਈ ਸਾਤੋਂ 32 ਲੱਖ ਅਸੀਂ ਪਹਿਲੋਂ ਦੇ ਤਾ ਅਤੇ ਸਾਡੇ ਤੋਂ 12 ਲੱਖ ਰੁਪਏ ਦੀ ਹੋਰ ਗੱਲ ਕੀਤੀ ਗਈ ਹੈ, ਕਿਉਂਕਿ 42-40 ਲੱਖ ਸਾਡੇ ਨਾਲ ਗੱਲ ਹੋਈ ਸੀਗੀ ਜੀ। ਹਾਂਜੀ।
ਤੁਹਾਨੂੰ ਲੱਗਦਾ ਕਿ ਜਿਹੜੇ ਆਪਣੇ ਪੰਜਾਬ ਦੇ ਜਿਹੜੇ ਇਹ ਏਜੰਟ ਨੇ ਉਹ ਵੀ ਮਿਲੇ ਹੁੰਦੇ ਨੇ ਉਹਨਾਂ ਦੇ ਨਾਲ?
ਹਾਂਜੀ, ਇਹ ਜੋ ਆਪਣਾ ਇੱਥੋਂ ਮੇਨ ਏਜੰਟ ਹੈ ਸਾਡਾ ਸ਼ਾਹਕੋਟ ਤੋਂ ਜਗੀਰ ਸਿੰਘ ਜੋਧਾ, ਉਹ ਮੇਨ ਏਜੰਟ ਹੈ। ਉਹਨੂੰ ਅਸੀਂ ਸਾਰੀ ਪੇਮੈਂਟ ਕਰ, ਉਹਨੂੰ ਪਾਸਪੋਰਟ ਦਿੱਤਾ ਸੀਗਾ, ਉਹਦੇ ਨਾਲ ਪੇਮੈਂਟ ਕਲੀਅਰ ਹੋਈ। ਉਹਦਾ ਡੌਂਕਰ ਹੈਗਾ ਜ਼ੁਬੇਰ ਖਾਨ, ਇੱਕ ਪਾਕਿਸਤਾਨ ਦਾ, ਸਪੇਨ 'ਚ PR ਹੈ। ਉਹ ਸਪੇਨ ਤੋਂ ਡੌਂਕਰ ਉਹ ਸਾਰੀ ਕੰਮ ਗੱਲਬਾਤ ਕਰਦਾ ਉਹ ਉਹਦਾ ਹੀ ਸਾਰਾ ਕੰਮ ਹੁੰਦਾ। ਇਹ ਏਜੰਟ ਅਤੇ ਡੌਂਕਰ ਸਾਰੇ ਮਿਲੇ ਹੁੰਦੇ ਆ, ਇਹਨਾਂ ਰਲ ਮਿਲ ਕੇ ਬੰਦੇ 'ਤੇ ਗੇਮ ਪਾਉਂਦੇ ਆ, ਬੰਦੇ ਨੂੰ ਫਸਾ ਕੇ ਅਤੇ ਘਰੋਂ ਪੈਸੇ ਦੀ ਮੰਗ ਕੀਤੀ ਜਾਂਦੀ ਹੈ ਜੀ।
ਅੱਛਾ, ਕਿੰਨੇ ਕਿੰਨੇ ਮੁੰਡੇ ਸੀ ਤੁਸੀਂ ਇਕੱਠੇ ਜਿਸ ਟਾਈਮ ਹੈ ਸੀ?
ਸਾਡੇ ਨਾਲ ਬੰਦੇ ਸੀ, ਬੰਦੇ 10-12 ਸੀਗੇ ਮੁੰਡੇ, ਜੋ ਕਿ ਹੋਰ ਏਜੰਟਾਂ ਦੇ ਵੀ ਕਈ ਸੀਗੇ, ਉਹ ਟੱਪ ਗਏ ਅਤੇ ਸਾਨੂੰ ਇਹਨਾਂ ਪੰਜਾਂ ਨੂੰ ਬੰਦੀ ਬਣਾ ਲਿਆ ਅਤੇ ਪੰਜਾਂ ਕੋਲੋਂ ਪੇਮੈਂਟ ਅਤੇ ਪੈਸਿਆਂ ਦੀ ਮੰਗ ਕੀਤੀ ਗਈ ਸਰ। ਹਾਂਜੀ।
ਅੱਛਾ, ਉਸ ਤੋਂ ਬਾਅਦ ਜਿੱਦਾਂ ਉਹ ਪੂਰੀ ਘਟਨਾਵਾਂ ਕਿੱਦਾਂ ਦੀ ਸੀ, ਕਿੱਦਾਂ ਡੌਂਕਰਾਂ ਵੱਲੋਂ ਯਾਨੀ ਕੁੱਟਿਆ ਜਾਂਦਾ ਸੀ, ਮਾਰਿਆ ਜਾਂਦਾ ਸੀ, ਕੁੱਟਮਾਰ ਵੀ ਕੀਤੀ ਜਾਂਦੀ ਸੀ?
ਹਾਂਜੀ, ਪਹਿਲਾਂ ਤਾਂ ਸਾਨੂੰ ਇਹ ਇੱਕ ਐਕਵਾਡੋਰ ਨਾਂ ਦੀ ਕੰਟਰੀ ਆ, ਸਾਨੂੰ 4 ਮਹੀਨੇ ਰੱਖਿਆ ਅੰਦਰ ਬੰਦ ਕਰਕੇ। ਉੱਥੇ ਰੋਟੀ ਇੱਕ ਦਿਨ ਮਿਲਣੀ, ਇੱਕ ਟਾਈਮ ਦੇਣੀ ਜਾਂ ਦੋ ਦੋ ਦਿਨ ਰੋਟੀ ਨਹੀਂ ਦੇਣੀ ਗੀ। ਉੱਥੋਂ ਅੱਗੇ ਸਾਨੂੰ ਕੋਲੰਬੀਆ ਲੈ ਕੇ ਗਏ ਅਤੇ ਕੋਲੰਬੀਆ ਸਾਨੂੰ ਰੱਖਿਆ ਗਿਆ ਅਤੇ ਉੱਥੇ ਸਾਨੂੰ ਕੋਲੰਬੀਆ ਦੇ ਬਾਰਡਰ ਇੱਕ ਕਪੂਰ ਨਾਂ ਦਾ ਟਾਪੂ ਆਉਂਦਾ, ਸਾਨੂੰ ਉੱਥੇ ਰੱਖਿਆ ਗਿਆ 4 ਮਹੀਨੇ ਅੰਦਰ ਬੰਦ ਕਰਕੇ ਅਤੇ ਸਾਨੂੰ ਉੱਥੇ ਪੈਸੇ ਦੀ ਮੰਗ ਕੀਤੀ ਗਈ ਅਤੇ ਨਾ ਰੋਟੀ ਨਾ ਪਾਣੀ ਕੁਛ ਵੀ ਨਹੀਂ, ਸਾਨੂੰ ਬੰਦ ਕਰਕੇ ਅੰਦਰ ਰੱਖਿਆ ਗਿਆ।
ਲੱਗਦਾ ਕਿ ਉਸ ਦਾ ਮਾਹੌਲ ਕਿੱਦਾਂ ਦਾ ਸੀ ਜਿਸ ਟਾਈਮ ਤੁਹਾਡੇ ਦਿਲ ਦੇ ਵਿੱਚ ਪੂਰੀ ਬੀਤਦੀ ਸੀ ਕਿ ਹਾਂ ਕਾਸ਼ ਅਸੀਂ ਘਰ ਚਲੇ ਜਾਈਏ ਯਾਰ, ਜੋ ਹੁਣ ਪੈਸਾ ਲਾ ਕੇ ਇੰਨਾ ਲਾ ਕੇ ਵੀ ਸਾਨੂੰ ਇੱਥੇ ਯਾਨੀ ਜੰਗਲਾਂ ਦੇ ਵਿੱਚ ਭਟਕਣਾ ਪੈ ਰਿਹਾ, ਕੁੱਟਮਾਰ ਹੋ ਰਹੀ ਹੈ, ਉਸ ਟਾਈਮ ਕਿੱਦਾਂ ਦਾ ਦਿਲ ਕਰਦਾ ਸੀ, ਕੀ ਕਹਿੰਦਾ ਸੀ ਦਿਲ?
ਦਿਲ ਸਰ ਬਹੁਤ ਦੂਜਾ ਉਦਾਸ ਸੀਗਾ ਮਨ ਵੀ ਕਿੱਦਾਂ ਕਰੀਏ, ਕਿਉਂਕਿ ਸਾਨੂੰ ਧੋਖਾ ਕੀਤਾ ਸਾਡੇ ਨਾਲ, ਫਰੋਡ ਹੋਇਆ ਵੀ ਇੱਕ ਨੰਬਰ 'ਚ ਭੇਜਾਂਗੇ ਅਤੇ ਫਿਰ ਸਾਨੂੰ 2 ਨੰਬਰ 'ਚ ਲਾ ਤਾ, ਸਾਨੂੰ ਜੰਗਲ 'ਚ ਰੱਖਿਆ ਗਿਆ, ਪਨਾਮਾ ਵਿੱਚ ਸਾਨੂੰ ਰੱਖਿਆ ਗਿਆ 4 ਮਹੀਨੇ ਅਤੇ ਅਸੀਂ ਘਰੇ ਵੀ ਨਹੀਂ ਗੱਲ ਕਰਨ ਦਿੰਦੇ ਸੀਗੇ, ਨਾ ਬਾਹਰ ਜਾਣ ਦੇਣਾ, ਬਹੁਤ ਤੰਗੀ ਕੀਤੀ ਸਾਡੇ ਨਾਲ, ਬਹੁਤ ਧੱਕਾ ਕੀਤਾ ਗਿਆ।
ਘਰ ਦੇ ਵਿੱਚ ਮਾਹੌਲ ਕਿੱਦਾਂ ਦਾ ਸੀ?
ਘਰ ਵਿੱਚ ਪੂਰਾ ਗਮ ਦਾ ਮਾਹੌਲ ਸੀਗਾ। ਫਿਰ ਸਾਡੇ ਪਰਿਵਾਰ ਨੂੰ ਵੀ ਟੈਨਸ਼ਨ ਵੀ ਗੱਲ ਨਹੀਂ ਹੁੰਦੀ, 10 ਮਹੀਨੇ ਹੋ ਗਏ ਨੇ ਮੁੰਡਾ ਘਰ ਤੋਂ ਗਿਆ, ਹਜੇ ਤੱਕ ਪਹੁੰਚਿਆ ਨਹੀਂ, ਕੋਈ ਖਬਰ ਨਹੀਂ ਕਿੱਥੇ ਆ ਕਿੱਥੇ ਨਹੀਂ ਹੈਗਾ ਜੀ।
ਤੁਹਾਨੂੰ ਲੱਗਦਾ ਕਿ ਨੌਜਵਾਨਾਂ ਨੂੰ ਇੱਦਾਂ ਬਾਹਰ ਜਾਣਾ ਚਾਹੀਦਾ ਕਿਸ ਤਰ੍ਹਾਂ ਕਿ ਫਿਰ ਇੱਦਾਂ ਦੇ ਹਾਲਾਤ ਬਣਦੇ, ਕਿਉਂਕਿ Agent ਜਿਸ ਤਰੀਕੇ ਦੇ ਨਾਲ ਯਾਨੀ ਪਹਿਲਾਂ ਤਾਂ ਕਹਿੰਦੇ ਨੇ ਇੱਕ ਨੰਬਰ 'ਚ ਭੇਜਿਆ, ਬਾਅਦ ਦੇ ਵਿੱਚ 2 ਨੰਬਰ ਦੇ ਵਿੱਚ ਇੱਦਾਂ ਹੁੰਦਾ?
ਹਾਂਜੀ, ਏਜੰਟਾਂ ਦੇ ਦਿਲਾਸੇ 'ਚ ਕੋਈ ਬੰਦਾ ਨਾ ਹੀ ਆਵੇ ਸੋ ਚੰਗਾ ਹੈ, ਕਿਉਂਕਿ ਆਪਦੀ ਗੱਲ ਇੱਕ ਨੰਬਰ ਜਾਵੇ ਕੋਈ। ਅਸੀਂ ਸਾਡੇ ਨਾਲ ਗਲਤ ਹੋ ਚੁੱਕਿਆ, ਅਸੀਂ ਸਾਰਿਆਂ ਨੂੰ ਕਹਿ ਰਹੇ ਹਾਂ ਸਰਕਾਰ ਇਹਨਾਂ ਨਾਲ ਕਾਰਵਾਈ ਕੀਤੀ ਜਾਵੇ ਇਹਨਾਂ ਦੇ ਖਿਲਾਫ, ਇਹ ਕਿਉਂਕਿ ਅੱਗੇ ਹੋਰ ਬੰਦੇ ਨਾ ਖਰਾਬ ਹੋਣ ਜੀ।
ਧੰਨਵਾਦ। ਸੋ ਪੂਰੀ ਗੱਲਬਾਤ ਕੀਤੀ ਸੀ ਆਪਾਂ ਨੌਜਵਾਨ ਦੇ ਨਾਲ, ਜਿਸ ਤਰੀਕੇ ਦੇ ਨਾਲ ਪੰਜਾਬ ਤੋਂ ਨੌਜਵਾਨ ਚਲੇ ਜਾਂਦੇ ਨੇ, ਪਰ ਬਹੁਤ ਸਾਰੇ ਨੌਜਵਾਨ ਇੱਦਾਂ ਹੁੰਦੇ ਨੇ ਕਿ ਜਿਹੜੇ ਡੌਂਕਰਾਂ ਦੇ ਝਾਂਸੇ ਦੇ ਵਿੱਚ ਆ ਕੇ, ਏਜੰਟਾਂ ਦੇ ਝਾਂਸੇ ਦੇ ਵਿੱਚ ਆ ਕੇ ਇੱਦਾਂ ਦੇ ਹਾਲਾਤ ਬਣ ਜਾਂਦੇ ਨੇ, ਜਿਸ ਤਰੀਕੇ ਦੇ ਨਾਲ ਉਹਨਾਂ ਤੋਂ ਪੈਸਾ ਮੰਗਿਆ ਜਾਂਦਾ ਹੈ, ਕੁੱਟਮਾਰ ਕੀਤੀ ਜਾਂਦੀ ਹੈ ਅਤੇ ਬਾਅਦ ਦੇ ਵਿੱਚ ਘਰਦਿਆਂ ਨੂੰ ਵੀ ਪਛਤਾਉਣਾ ਪੈਂਦਾ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਗੱਲਬਾਤ ਬਾਰੇ? ਸੋ ਆਪਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਸੋ ਜਿਨ੍ਹਾਂ ਨੇ ਚੈਨਲ Sattrang ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਇਜਾਜ਼ਤ ਮੇਰੇ ਸਹਿਯੋਗੀ ਬਲਵਿੰਦਰ ਆਰਿਆ ਦੇ ਨਾਲ ਸੋਨੂ ਜਾਂਸਲਾ ਦੀ ਰਿਪੋਰਟ, ਚੰਡੀਗੜ੍ਹ।